ਅੱਜ ਕਨ ਕੀ ਗੱਲ ਹੋਈ ਸੀ ਮੇਰੇ ਅੱਜ ਤੋਂ 1.5 ਸਾਲ ਪਹਿਲਾਂ ਮੈਂ ਇਹਨਾਂ ਨੂੰ ਰਾਤ ਨੂੰ ਗੱਲਾਂ ਮਾਰਦੇ ਪੜਿਆ ਸੀ ਹਨ ਮੇਰੇ ਘਰ ਅਸਨਾ ਮੇਰਾ ਅਤਿੰਦਰ ਸ਼ਰਮ ਤੇ ਛੋੜਾ ਨਾਮ ਕੀ ਹੈ ਦામਲਪ੍ਰੀਤ ਕੌਰ ਛੋੜੇ ਬਲਣ ਕਿੰਨਾ ਟਾਈਮ ਹੋ ਗਿਆ 3 ਸਾਲ ਹੋ ਜਾਣਗੇ 6 ਜੂਨ ਨੂੰ ਤੇ 2 ਸਾਲ ਦਾ ਮੇਰਾ ਬੇਟਾ ਹੋ ਜਾਊਗਾ 9 ਅਪ੍ਰੈਲ ਨੂੰ ਉਹਨੂੰ ਤੁਹਾਨੂੰ ਕੀ ਦਿੱਕਦਾ ਯਾ ਤੁਸੀਂ ਹਸਪੀਟਲ ਵਿੱਚ ਦਾਖਲ ਹੋ ਗਏ। ਉਹ ਬਾਅਦ 1.5 ਸਾਲ ਹੋ ਗਏ ਨੇ ਕੁੜੀ ਰਕੀ ਨੂੰ ਪਰਮਿੰਦਰ ਕਾਰਤੀ ਜਿਹਨੂੰ ਮੈਂ ਰਾਤ ਦੁਬਾਰੇ ਫੇਰ ਉਹਦੀ ਚੈਟ ਛੋੜਿਆ ਤੇ ਇਹਨੂੰ ਪਾਕੀ ਗਸ਼ਤੀਆਂ ਨਾਲ ਵੀ ਫੜਿਆ ਕਈ ਵਾਰ ਜਿੱਦੇ ਮੇਰੇ ਕੋਲੇ ਪ੍ਰੂਫ ਵੀ ਫੋਟੋਆਂ ਵੀ ਪਈਆਂ ਰਹਿ ਗਈਆਂ ਹਨ। ਬਸ ਪਾਸੈਂਡਰ ਜਲਾਉਂਦਾ ਹੀ। ਇਹ ਪਹਿਲਾਂ ਉਹ ਥਰੀ ਚਲਚੂ ਸੀਗਾ ਜੀ ਉਹਦੇ ਨਾਲ ਮੇਰੇ ਹੁਣ ਇਧਰ ਇਹ ਸੈਵਨ ਕਰਿਆ ਹੋਇਆ। ਇਹ ਇੱਕ ਥਰੀ ਜਾਂਦਾ ਇਹ ਸੈਵਨ। ਤਾਰਕੀਲ ਛਾ ਕੇ ਚ। ਟੀਮਾਂ ਤਾਂ ਜੀ। ਮੈਂ ਵਾਂਗ ਕਰਦੀਆ ਮੇਰੇ ਸਾਥ ਸੋਹਰਾ ਵੀ ਨਾਲ ਰਹੇ ਹੋਏ ਨੇ ਕਿ ਮੈਨੂੰ ਬੱਸ ਉਹ ਕਹਿੰਦੇ ਨੇ ਵੀ ਤੂੰ ਉਹ ਕੁੜੀ ਨੂੰ ਲੈ ਕੇ ਆਵੇਂ ਆ ਕਿ ਨੂੰ ਤਲਾਕ ਦੇ ਦੇ ਵੀ ਕੋਟ ਕੇਸ ਕਰੇ ਮੈਨੂੰ ਬਾਰ ਬਾਰ ਕਹਿੰਦਾ ਵੀ ਤੂੰ ਕੋਟ ਕੇਸ ਕਰ ਵੀ ਮੈਂ ਤੇ ਨਾ ਰਹਿਣਾ ਨਹੀਂ ਤਲਾਕ ਦੇਣਾਗਾ ਮੈਨੂੰ ਕੁੱਟ ਕੇ ਮੇਰੀਆ ਵੀਡੀਓ ਬਣਾਉਂਦੇ ਨੇ ਵੀ ਸਾਨੂੰ ਤਾਂ ਅੱਗੇ ਕਰਦੀਆ ਦੋ ਰਾਤ ਵੀਡੀਓ ਬਣਾਉਣ ਵਾਲੇ ਸੱਦੇ ਕੋਲੇ ਪਤਾ ਨਹੀਂ ਕਿੱਥੋਂ ਬੁਲਾਏ ਕਿੱਥੋਂ ਨਾ ਵੀ ਇਹਨੂੰ ਮੈਂ ਕੁੱਟਾਂ ਇਹਨੂੰ ਮਨਾਉਣਾਗਾ ਵੀ ਇਹ ਤਾਂ ਸਾਨੂੰ ਦੁਖੀ ਕਰਦੀਆ ਕੁੱਟ ਕੁੱਟ ਕੇ ਮੈਨੂੰ ਮਨਾ ਕੇ ਮੇਰੀਆ ਵੀਡੀਓ ਬਣਵਾਉਂਦੇ ਨੇ ਉਹਦਾ ਕੀ ਸਾਗਾ ਜਿਹੜੇ ਬੋਲ ਦਿੱਤੀਆ ਮੈਂ ਇਹ ਤਾਂ ਪੂਣ ਕੀਤੇ ਸੀਗੇ ਨਾ ਨਾ ਕਿ ਉਹਦੇ ਪੁਲਿਸ ਪਹੁੰਚੀ ਅੱਠ ਕੁੜੀਆਂ ਅੰਦਰ ਸੀਗੀਆਂ ਇਹਨਾਂ ਨੇ ਸ਼ਟਰ ਲਾ ਕੇ ਬੰਦ ਕਰਤੀਆਂ ਨਾ ਉਹਨਾਂ ਨੂੰ ਕੁੜੀਆਂ ਨੂੰ ਕੱਢਿਆ ਬਾਹਰ ਅੰਦੇ ਕੁੜੀਆਂ ਵੀ ਅੰਦਰ ਹੀ ਰੱਖ ਦੇਣਗੇ ਅਸਾਂ ਗੱਲ ਕਰਦੇ ਹਾਂ ਨਾ ਪਰ ਜਿਹੜੀ ਮਸਲੀ ਹਣਾ ਜਦੋਂ ਤੁਸੀਂ ਅ ਕਿਹੜੇ ਨੰਬਰ ਤੇ ਕਾਲ ਕੀਤੀ ਸੀਗੀ 100 ਨੰਬਰ ਤੇ ਵੀ 100 ਨੰਬਰ ਤੋਂ ਬਾਅਦ ਤੁਹਾਨੂੰ ਕੋਈ ਉਹ ਜਵਾਬ ਨਹੀਂ ਆਇਆ ਉਹ ਜੋ ਤੇ ਪਹੁੰਚੀ ਸੀ ਇਹਨਾਂ ਨੇ ਆਪ ਹੀ ਕੋਸ਼ਲ ਕਾਲ ਕੋ ਕੇ ਜੇ ਪੇਜ ਦੀ ਇਹਨਾਂ ਨੇ ਵੀ ਫੋਨ ਕਰਤੇ ਜਾਣ ਕੇ ਤੇ ਉਹ ਕਹਿੰਦੇ ਜੀ ਨੂੰ ਉਥੇ ਲੈ ਜਾਓ ਦਾਖਲ ਕਰ ਦਿਓ بس ਸਾਡੀ ਤਾਂ ਕੋਈ ਗੱਲ ਨਹੀਂ ਸੁਣੀ ਸੀ ਪੁਲਿਸ ਨੇ ਥੋਨਾਰੀ ਝੁੰੜ ਕੇ ਵਾਪਸ ਆ ਜਿਓ ਪਹਿਲੇ ਹੀ ਪੁਲਿਸ ਨੂੰ ਬੰਦ ਦਿੰਦੇ ਨੇਗੇ ਉੰਨਾਰੇ ਖਿਲਾਫ ਹੈ ਜੇ ਤੁਹਾਨੂੰ ਕਿੰਨੇ ਵੀ ਕੰਨੀਆਂ ਪੜੀਆਂ ਹੋਈਆਂ ਤੁਹਾਡੇ ਕੋਲ ਕੋਈ ਗੱਲ ਹੈਗੇ ਨੇ ਪਹਿਲਾਂ ਦੀ ਹੈਗੀਆਂ ਨੇ ਜੀ ਰਾਤ ਤੇ ਮੇਰੇ ਨਾਲ ਫੋਨ ਪੰਨਤਾ ਨਾਲ ਹੈ ਨਾ ਮੈਨੂੰ ਉਹ ਕਹਿੰਦੇ ਨੇਗੇ ਕਿ ਮੈਂ ਕੱਲੀ ਜਾੜੀ ਸੀ ਮੇਰਾ ਘੁੱਟ ਘੁੱਟ ਪੂਰਾ ਹਾਲ ਕਰ ਦ ਰਾਤ 8 ਕੁੜੀਆਂ ਸੀ ਤੁਸੀਂ ਵੀਡੀਓ ਕਢਾਓ ਰਾਤ ਨੂੰ 10 ਵਜੇ ਤੋਂ ਲੈ ਕੇ 12 ਵਜੇ ਤੱਕ ਕੈਮਰੇ ਦੀ ਉਹਨਾਂ ਦੀ A7 ਦੀ ਵੀਡੀਓ ਕਢਾਓ ਜੇ ਉਹਨਾਂ ਨੇ ਡਿਲੀਟ ਕਰੀਆ ਤਾਂ ਉਹ ਚੋਰ ਨੇਗੇ ਮੈਨੂੰ ਸਾਰੀ ਵੀਡੀਓ ਕਢਾਓ ਨਹੀਂ 10 ਵਜੇ ਤੋਂ ਲੈ ਕੇ 12 ਵਜੇ ਤੱਕ ਦੀ ਮੈਨੂੰ ਰੋਡ ਤੇ ਕੁੱਟ ਦੇ ਦੀ ਪੂਰਾ ਹਾਲ ਕਰ ਦੇ ਦੀ ਮੇਰੇ ਹਸਬੰਦ ਨੇ ਭੰਨਿਆ ਖੁੱਡੀ ਰੋਡ ਤੇ ਆ ਕੇ ਉ ਗੋਟਿਆ ਮੈਨੂੰ ਉੱਥੇ ਜਾਣਗੇ ਦੋ ਬੰਦੇ ਸਾਧ ਕੇ ਔਰ ਮੇਰੀ ਬਿਆਲੇ ਮੇਰੇ ਭਰਾ ਮੇਰਾ ਛੋਟਾ ਜਿਹਾ ਕਰੋ ਬੁਲਾ ਲਿਆ ਇਹਨੂੰ ਲੈ ਜਾਣ ਵਾਲੇ ਉਹਦੇ ਵੀ ਥਾਪੜੇ ਮਾਰੇ ਮੇਰੀ ਮਾਂ ਵਿਚਾਰੀ ਤੋਂ ਮਜ਼ਾ ਤੁਰਿਆ ਜਾਂਦਾਗਾ ਨਾ ਹੁਣ ਉਹ ਮੈਨੂੰ ਲੈਣਗੇ ਉਲਟਾ ਸਾਡੇ ਤੇ ਜਮਨ ਸਾਨੂੰ ਦੰਗ ਕਰਦੇ ਨੇਗੇ ਮੇਰੇ ਡੈਡੀ ਨਹੀਂ ਹੈਗੇ ਭੁਰਾ ਭਰਾ ਮੇਰੇ ਭੈਣ ਭਰਾ ਮੇਰੇ ਛੋਟੇ ਛੋਟੇ ਜਿਹੇ ਨੇਗੇ ਤਾ ਹੁਣ ਕੀ ਮੰਗ ਕਰਦੇ ਮੈਂ ਇਹ ਮੰਗੀ ਕੋਈ ਘਰ ਦੀ ਮੈਨੂੰ ਆਪਦੇ ਘਰੇ ਲੈ ਕੇ ਜਾਣ ਘਰੇ ਬਸੌਣ ਚਾਹੇ ਮੈਂ ਮਰਨ ਚਾਹੇ ਮੈਨੂੰ ਜਿਉਣ ਪਰ ਮੈਨੂੰ ਆਪਦੇ ਘਰੇ ਹੀ ਲੈ ਕੇ ਜਾਣ ਮੇਰੀ ਵੀ ਇਹੀ ਮੰਗ ਆਈ ਸਾਡੀ ਮਤਲਬ ਲਵ ਮਿਰਜਾ ਮੈਚ ਹੋਈ ਸੀ ਲਵ ਮਿਰਜੇ ਪਰ ਰੇਂਜ ਮੈਂ ਤਾਂ 10 ਲੱਖ ਰੁਪਏ ਖਾ ਚੁੱਕੇ ਨੇ ਮੇਰੇ ਡੈਡੀ ਦੀ ਜਨਤ ਹੁੰਦੀ ਸੀ ਮੈਨੂੰ ਜਦੋਂ ਮੈਂ ਦੇਰ ਤੋਂ ਜਵਾਬ ਦੇਤਾ ਵੀ ਮੇਰੇ ਕੋਲ ਹੈ ਨਹੀਂ ਉਦੋਂ ਮੈਨੂੰ ਘਰੋਂ ਭੜਾਤਾ ਪਹਿਲਾ ਮੈਲ ਕਲਾ ਰੈਸਟੋਰੈਂਟ ਖਿਲਾਇਆ ਸੀ ਪਹਿਲੇ ਦੇ ਕਿ ਉਹ ਸਾਰਾ ਜਦੋਂ ਮੇਰੇ ਬੇਟੇ ਨੇ ਹੋਣਾ ਸੀਗਾ ਮੈਨੂੰ ਉੱਥੇ ਛੱਡਿਆ ਆ ਜਾਣ ਕੇ ਲੜਾਈ ਕਰਕੇ ਮੇਰੀ ਅੰਮੀ ਕੋਲ ਸਾਰੇ ਪੈਸੇ ਇਨ ਆਪਦੇ ਮਾਪੇ ਉਹਨੂੰ ਖਵਾਤੇ ਜਦੋਂ ਮੈਂ ਮੰਗ ਕਰਦੀ ਆ ਫੇਰ ਮੈਨੂੰ ਕੁੱਟ ਕੇ ਕੱਢ ਦਿੰਦੇ ਸੀ ਹੋਰ ਬੇਟੇ ਕੀ ਕਰਦਾ ਸੀ ਮੇਰੇ ਕੋਲ ਯਹੀ ਕੋਈ ਵੀ ਮੇਰੇ ਪੁੱਤੇ ਨੂੰ ਅੱਜ ਤੱਕ ਕੁਝ ਨਹੀਂ ਦਿੱਤਾ ਉਹਨਾਂ ਨੇ ਕਦੇ ਵੀ ਸੁਣ ਹਸਪਤ ਇਥੇ ਕੌਣ ਲੈ ਕੇ ਹਸਕਾ ਰਹੀ ਏ ਮੇਰੀ ਮੰਮੀ ਲੈ ਕੇ ਆਇਆ ਨਹੀਂ ਕਿ ਮੰਮੀ ਵੀ ਨਹੀਂ ਲੈ ਕੇ ਆਇਆ ਮੇਰਾ ਮਿਲਲਾ ਦਾਦਾ ਜੀ ਦੋ ਵੀਰ ਜੀ ਜਾਂਦੇ ਸੀਗੇ ਉਹਨਾਂ ਨੇ ਫਿਰ ਦੇਖਣੇ ਫੜਿਆ ਤਾਂ ਕੋ ਚੱਡ ਕੇ ਗਏ ਨੇ ਇੱਥੇ ਕੋਈ ਥੀਕ ਸਾਥੀ ਕਰ ਕੋਈ ਆਈ ਇਹ ਸੋਡ ਨੂੰ ਚੁਟ ਗਈ ਐ ਮੈਨੂੰ ਮੇਰੇ ਸਿਰ ਦੇ Baal Git Git ਚਪਟੇ ਹੋਏ ਮੂੰਹ ਤੇ ਤਾਂ ਆਪਣੇ ਮੁਕੇ ਮਾਰੇ ਟੂ ਇਹ ਚੁੱਟ ਗਏ ਵੀ ਨਹੀਂ ਬੈਠ ਰਹੇ ਹੁੰਦਾ ਮੈਨੂੰ ਗੁੰਝੀਆਂ ਦੇ ੱਟਾ ਮਾਰੀਆਂ ਮੇਰੇ ਮੈਂ ਜਿਹੜੀਆਂ ਨਾਲ ਕਿਉਂ ਨਾ ਉਹਨਾਂ ਗੁੰਝੀਆਂ ਦੇ ੱਟਾ ਮਾਰ ਮੇਰਾ ਬੁਰਾ ਹਾਲ ਕਰਤਾ ਬਾਹ ਮਰੋੜੀਆਂ ਮੇਰੀਆਂ ਗਲ ਘੁੱਟਿਆ ਮੇਰਾ ਘੋੜਾ ਫੜ ਫੜ ਕੇ ਮੈਂ ਮਜ਼ਾ ਜੜਾਇਆ ਮੈਂ ਸਾਬਦੀ ਕਿ ਨੂੰ ਕਰਦੀ ਐਂ ਸਾਬਦੀ ਮੈਂ ਇੱਕੋ ਹੀ ਮੰਗ ਕਰਦੀ ਆ ਜਿਆਦਾ ਮੇਰੇ ਸਾਰੇ ਪਰਿਵਾਰ ਨੂੰ ਪੂਰੇ ਨੂੰ ਸਜਾ ਦਿੱਤੀ ਜਾਵੇ ਜਾਮੇ ਨੂੰ ਮੇਰੇ ਘਰ 'ਚ ਪਜਾਇਆ ਜਾਵੇ ਮੇਰੇ ਬੱਚੇ ਸਮੇਤ ਤੇ ਮੇਰੀ ਰਕਵਾਲੀ ਸਮੇਤ ਮੈਨੂੰ ਪਜਾਇਆ ਜਾਵੇ ਉੱਤੇ ਤੁਹਾਡੀ ਜੀ ਤੁਹਾਡੀ ਬੇਟੀ ਹੈ ਜੀ ਅਸਾਂ ਕੀ ਗੱਲ ਹੋਈ ਸੀ ਇਹਦੇ ਘਰ ਵਾਲਿਆਂ ਨੇ ਕੁੱਤੀ ਹੈਰੀ ਨੇ ਇਹਦੀ ਸੱਸ ਨੇ ਇਹਦੀ ਨਾਨਦੇ ਨੇ ਇਹਨੇ ਕੁੱਕਾ ਰੌਣੀ ਸੁੱਤੇ ਪੈਤੀ ਸੀ ਤਾਂ ਜਦੋਂ ਇਹ ਕੁੱਕਾ ਰੌਣੀ ਕਰਕੇ ਸਾਨੂੰ ਫੋਨ ਲਾਇਆ ਮੈਨੂੰ ਕਦੀ ਮੰਮੀ ਮੈਨੂੰ ਲੈ ਜਾਓ ਮੈਨੂੰ ਮਾਰ ਦੇਣਗੇ ਤੇ ਜਦੋਂ ਫਿਰ ਮੈਂ ਭੱਜੀ ਮੈਂ ਕਿਹਾ ਪੁੱਤ ਸਾਡੇ ਕੋਲ ਤਾਂ ਕੋਈ ਸਾਧਨ ਨਹੀਂ ਤੇ ਆਟੋ ਦੇਖਿਆ ਆਟੋ ਵਿੱਚ ਤੁਰਕੇ ਭੱਜੀ ਮੁੰਡੇ ਨੂੰ ਲੈ ਕੇ ਆਪਦੇ ਨੂੰ फटाफट ਉਥੋਂ ਰਾਹ ਚ ਫਿਰ ਇੱਕ ਸਾਨੂੰ ਕੋਈ ਬੰਦਾ ਟੱਕਰਿਆ ਪੁਲ ਦੇ ਕੋਲ ਇਹ ਇੱਥੇ ਲੋਕ ਨਹੀਂ ਵਿਆਹ ਹੀ ਬੰਨ੍ਹਦੇ ਹਾਂ ਜੀ ਹਾਂ ਜੀ ਮੇਰਾ ਨੌਕਰ ਰੰਜੀਤ ਹੈ ਜੀ ਫੇਰ ਉਹ ਤੇ ਇੱਕ ਮੁੰਡਾ ਟਕਰ ਮੈਂ ਕਿਹਾ ਪੁੱਤ ਮੈਨੂੰ ਲੈ ਜਾ ਬਿਠਾ ਕੇ ਉਹ ਕਹਿੰਦਾ ਮਾਤਾ ਆ ਜਾ ਬਹਿ ਜਾ ਜਦੋਂ ਉਹਨੂੰ ਅਸੀਂ ਉੱਥੇ ਸਾਨੂੰ ਤਾਰਿਆ ਤੇ ਉਹਦੇ ਮਾਗਰ ਵੀ ਪੈ ਗਿਆ ਇਹਦੇ ਘਰ ਵਾਲਾ ਇਹਦੇ ਪਰੋਣਾ ਜਣੀ ਚੱਲ ਫੇਰ ਮੈਨੂੰ ਮੇਰਾ ਬੇਟੇ ਦੇ ਨੇ ਅਸੀਂ ਜਦੋਂ ਕੁੜੀ ਸੜਕ ਤੋਂ ਚੱਕੀ ਲੰਮੀ ਪਈ ਸੀ ਜਦੋਂ ਲੰਮੀ ਪਈ ਮੇਰੇ ਬੇਟੇ ਦੇ ਚੱਕੀ ਮੇਰੇ ਤਾਂ ਤੁਰਿਆ ਨਹੀਂ ਜਾਂਦਾ ਸਾਨੂੰ ਪਤਾ ਹੀ ਹੈ ਜਦੋਂ ਮੈਂ ਵੀ ਕੋਟੀ ਕੋਈ ਮੇਰੇ ੱੱਕਾ ਮਾਰਨਾ ਸੀ ਉਹਦੀ ਮਾਂ ਕਹਿੰਦੀ ਇਹ ਨੂੰ ਨਾ ਕੁਛ ਕਹੇ ਵੀ ਆਪਣੇ ਗੱਲ ਪੇਜੂ ਕਿ ਮੇਰੇ ਬੇਟੇ ਦਾ ਮਾਰੀ ਜਪੇੜ ਵੱਟ ਕੇ ਉਹ ਮਾਰਿਆ ਜਿਹੜੇ 2-3 ਹੋਰ ਖੜੇ ਸੀ ਉਹ ਕਹਿੰਦੇ ਸੀ ਗਵਾਹੀ ਦੇਣਾ ਵੀ ਬੇਟੇ ਨੂੰ ਵੀ ਮਾਰਿਆ ਨੇ ਵੀ ਮੇਨੂੰ ਵੀ ਮਾਰ ਲੱਗਿਆ ਸੀਗਾ ਹੁਣ ਦੱਸੋ ਫੇਰੇ ਉਹ ਚੱਕ ਕੇ ਹਸਪਤਾਲ ਦਾਖਲ ਕਰਿਆ ਹੁਣ ਇਨਸਾਫ ਦੀ ਕੀ ਮੰਗ ਕਰਦੇ ਹੋ ਉਹ ਇਹਨੂੰ ਬਸ ਦਾਲੀ ਬਸ ਸੇਤਨ ਕਰਦੇ ਨੇ ਪਹਿਲਾਂ ਤਾਂ ਖਵਾਈ ਜਾਂਦੀ ਸੀ 6-7 ਲੱਖ ਰੁਪਈਆ ਪਹਿਲਾਂ ਖਵਾਤਾ ਹੈ ਜੀ ਵਿਆਹ ਕਿੰਨੇ ਦਾ ਹੋ ਗਿਆ ਵਿਆਹ ਨੂੰ 3 ਸਾਲ ਹੋ ਗਏ ਬੇਟਾ ਇਹ ਤਾਂ 2 ਸਾਲਾਂ ਦਾ ਹੋਣ ਵਾਲਾ ਹੈ ਵਿਆਹ ਅੱਜ ਤੱਕ ਅਜੇ ਵੀ ਦਾਲ ਨਹੀਂ ਹੋ ਗਿਆ ਇਸ ਕਰਕੇ ਉਹਨਾਂ ਨੇ ਦਾਲ ਤਾਂ ਸ਼ੁਰੂ ਤੋਂ ਹੀ ਬਸ ਕਰਦੇ ਆਂ ਦਾਜ ਦੇ ਮਾਰੇ ਉਹਨਾਂ ਨੇ ਵਿਆਹ ਕਰਾਇਆ ਸੀ ਇਹਨੂੰ ਕੋਈ ਪਿਆਰ ਨਹੀਂ ਕਰਿਆ ਉਹਨਾਂ ਨੇ ਬਸ ਦਾਜ ਦੇ ਭੁੱਖੇ ਤੇ ਹੋਣ ਵੀ ਉਹਨੇ ਇਹਦੇ ਬਾਪ ਦਾ ਇਹਨੂੰ ਜ਼ਮੀਨ ਆਉਂਦੀ ਸੀਗੇ ਮੇਰੇ ਪਿੰਡੇ ਵਿਆਹ ਦੀ ਜੀ ਕਿੰਨੇ ਜੀ ਇਹਨੂੰ ਅਸੀਂ 3-4 ਕਿੱਲੇ ਇਹ ਜ਼ਮੀਨ ਵੇਚ ਕੇ ਇਹਦੇ ਕੋਲ ਪੈਸਾ ਸੀ ਬਹੁਤ ਜ਼ਿਆਦੇ ਸੰਨੇ 50 ਲੱਖ ਰੁਪਏ ਦੀ ਮਾਲਕਨ ਸੀਗੇ ਫਿਰ ਇਹਦੇ ਪ੍ਰੋਬਲਮ ਪਹਿਲਾਂ ਤਾਂ ਇਹਨੇ 8-10 ਲੱਖ ਰੁਪਏ ਖਵਾਤਾ ਜਦੋਂ ਇਹ ਲੋੜੀ ਨੂੰ ਬੇਟੇ ਵੇਲੇ ਆਉਂਦੇ ਹੋ ਘਰੋਂ ਮੇਰੇ ਘਰ ਆਏ ਕਪੜੇ ਧੋਣ ਅਬੀਸ ਖੁੱਲਾ ਪਾਣੀ ਆ ਇਹਦੇ ਸਹੁਰੇ ਦਾ ਫੋਨ ਆਇਆ ਕਹਿੰਦਾ ਵੀ ਮੈਨੂੰ ਕਾਮਲਪ੍ਰੀਤ ਮੈਂ 3 ਲੱਖ ਰੁਪਇਆ ਦੇ ਦੇ ਇਹਨੇ ਮੇਤੋ ਕੁੜੀ ਨੇ ਪਰ ਮੈਨੂੰ ਪਤਾ ਲੱਗਿਆ ਮਹਾਪੁੱਤ ਮੈਂ ਬਰਿਆ ਕੇ ਪੁੱਛ ਲਈ ਮੈਂ ਕਿਹਾ ਪੁੱਤ ਕੀ ਗਿਆ ਕਹਿੰਦੀ ਮੇਤੋ ਦੱਸਿਆ ਨੇ ਜੀ ਤੋਂ ਅਸੀਂ ਨੇ ਪੈਸੇ ਲੈਣੇ ਸੀ ਇਹਨੇ ਕਾਮਲਪ੍ਰੀਤ ਨੇ ਉਹਨੂੰ ਫੋਨ ਆਇਆ ਕਹਿੰਦੇ ਵੀਰੇ ਮੈਨੂੰ 3 ਲੱਖ ਰੁਪਇਆ ਦੇ ਦੇ ਉਹਨੂੰ ਪਤਾ ਸੀਗਾ ਵੀ ਇਹਨੇ ਕਿਹੜਾ ਘਰੇ ਦੇਣਾ ਪਿਆ ਵੀ ਇਹ ਤਾਂ ਵੀ ਇਹਨੇ ਘਰੇ ਦੇਣਾ ਕਹਦਾ ਕੀ ਗਲਤੀ ਦੀ ਕਹਿੰਦੀ ਫਿਰ ਉਹਨੇ ਪੁੱਛ ਲਿਆ ਕਹਦਾ ਤੈਨੂੰ ਦੱਸ ਤੈਨੂੰ ਕੀ ਲੋਡ ਪੈ ਗਈ 3 ਲੱਖ ਦੀ ਕਹਿੰਦੀ ਮੇਰੇ ਸਹੁਰੇ ਨੇ ਲੈਣਾ ਉਹ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਂਦੀ ਉਹਨੇ ਘੂਰੀ ਕਹਿੰਦਾ ਤੈਨੂੰ ਸ਼ਰਮ ਨਹੀਂ ਆਉਦੀ ਤੂੰ ਕਿਉਂ ਪੈਸੇ ਦਿੰਨੀ ਆ ਪਹਿਲਾਂ ਤੈਨੂੰ ਇਹਨਾਂ 10 ਲੱਖ ਖਾ ਕੇ ਹੁਣ ਤਾਂ ਤ ਹੋਰ ਬਸ ਉਹ 3 ਲੱਖ ਤੇਰੀ ਵਿਓ ਵਿੱਜ ਗਏ ਫਿਰ ਇਹਨੂੰ ਘਰੇ ਨਹੀਂ ਲੈ ਕੇ ਗਿਆ ਹੁਣ ਤਾਂ ਬਸ ਇਹਨੂੰ ਕੋਟਦੇ ਸੀ ਮਾਰਦੇ ਸੀ ਹੁਣ ਬਸ ਇਸ ਤਾਈ ਕਨੇ ਵੀ ਚੱਲੇਦਾ ਜਦ ਤੱਕ ਘਰ ਵਸ ਜੇ ਨਹੀਂ ਫਿਰ ਉਹਨਾਂ ਸਜ਼ਾ ਦਿੱਤੀ ਜਾਵੇ ਸਰਕਾਰ ਪਸੰਦਿੰਦੀ ਹੈਗੀ ਆਉਣ ਨਹੀਂ ਦਿੰਦੇ ਕੋਲ ਫੇਰ ਵੀ ਆ ਜਾਂਦਾ ਰਾਤ ਵੀ ਮੇਰੇ ਸਾਸ ਸੌਰਾ ਨਹੀਂ ਆਉਣ ਦਿੰਦੇ ਹੈ ਕਿ ਕਹਿਣਗੇ ਜਾਣ ਕੇ ਤਾਂ ਬੇਦਾਕ ਲਾਇਆ ਘਰੇ ਹੀ ਪਾਉਂਦੇ ਨੇ ਕਹਿਣਗੇ ਤੂੰ ਕੁਛ ਮਰਜ਼ੀ ਕਰ ਲੈ ਉਹ ਨਹੀਂ ਆਉਣ ਦਿੰਦੇ ਉਹ ਨਹੀਂ ਬਸਨ ਦਿੰਦੇ ਇਹ ਤਾਂਲੇ ਫੇਰ ਵੀ ਆ ਜਾਂਦਾ ਠੀਕ ਹੋ ਜਾਂਦਾ ਹੈ ਪਰ ਉਹ ਨਹੀਂ ਆਉਣ ਬਸਨ ਦਿੰਦੇ ਹੈ ਕਿ ਉਹ ਕਹਿੰਦੇ ਨੇ ਤੂੰ ਉਸੇ ਨੂੰ ਵਿਆਹ ਕੇ ਲਿਆ ਉਹ ਮੈਨੂੰ ਪਸੰਦ ਨਹੀਂ ਲੱਗਦੀ ਮੇਰੀ ਸੱਸ ਵੀ ਸਾਡੇ ਚ ਰਲਦੀ ਨਹੀਂ ਸੋਣੀ ਨਹੀਂ ਹੈਗੀ ਜਹੇ ਨਹੀਂ ਚਰੂ ਤਾਂ ਉਹ ਅੰਗ ਕਰਦੀ ਆ ਲੈਣ ਗਈ ਤੇ ਮੈਨੂੰ ਮੈਨੂੰ ਪਜੈ ਰੋਟੀ ਵੀ ਨਹੀਂ ਸੀ ਗਿਆ ਕਹੇ ਤੁਹਾਡੇ ਘਰੇ ਮੁੜ ਕੇ ਨਹੀਂ ਸੀ ਗਿਆ ਮੇਰੇ ਬੇਟਾ ਹੋਣਾ ਸੀ ਜਿੱਦੋਂ ਮਰ ਕੇ ਆ ਸਾਡੇ ਰੋਡ ਤੋਂ ਦੀ ਨੰਗਿਆ ਸੀ ਮੇਰੇ ਘਰੇ ਵੀ ਨਹੀਂ ਸੀ ਗਿਆਗੇ ਆਹਦੀ ਵਾਰ ਮੁੜ ਗਏ ਸੀ